ਤਾਂ ਸਾਰੇ ਹੀ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਬਹੁਤ ਹੀ ਇੰਪੋਰਟੈਂਟ ਇਸ਼ੂ ਤੇ ਤੁਹਾਡੇ ਨਾਲ ਜਿਹੜਾ ਹੈ ਗੱਲਬਾਤ ਕਰਨ ਲੱਗੇ ਆ। ਇੱਕ ਮਿੰਟ, ਮੈਂ ਫੋਨ ਸਾਇਲੈਂਟ ਕਰ ਲਾਂ। ਬਹੁਤ ਹੀ ਇੰਪੋਰਟੈਂਟ ਇਸ਼ੂ ਤੇ ਅੱਜ ਤੁਹਾਡੇ ਨਾਲ ਅਸੀਂ ਜਿਹੜਾ ਗੱਲ ਹੈ ਇਸ ਵਕਤ ਕਰਨ ਲੱਗੇ ਆ। ਸਾਰੇ ਹੀ ਸਾਥੀਆਂ ਨੂੰ ਮੇਰੇ ਵੱਲੋਂ ਦੁਬਾਰਾ ਪਿਆਰ ਭਰੀ ਰਾਮ ਰਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਵੱਡਾ ਮਾਮਲਾ ਹੈ ਦੋਸਤੋ, ਅੱਜ ਸਾਡੇ ਦੇਸ਼ ਦੇ ਵਿੱਚ ਬਹੁਤ ਹੀ ਵੱਡਾ ਮਾਮਲਾ ਹੈ, ਜਿਹਦੇ ਬਾਰੇ ਤੁਹਾਡੇ ਨਾਲ ਇਸ ਵਕਤ ਗੱਲਬਾਤ ਕਰਨ ਵਾਸਤੇ ਅਸੀਂ ਲਾਈਵ ਹੋਏ ਹਾਂ। ਜਿੰਨੇ ਵੀ ਸਾਡੇ ਵੀਰ ਭੈਣਾਂ ਭਰਾ ਸਾਡੇ ਨਾਲ ਲਾਈਵ 'ਚ ਜੁੜੇ ਹੈ, ਉਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਵਾਰੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸੈਕਿੰਡ, ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਜੇ ਜ਼ਰੂਰ, ਕਿਉਂਕਿ ਬਹੁਤ ਜ਼ਰੂਰੀ ਜਾਣਕਾਰੀ ਹੈ। ਕਈ ਵਾਰੀ ਇਹ ਸਾਰੀ ਜਾਣਕਾਰੀ ਸਾਡੇ ਤੱਕ ਨਹੀਂ ਪਹੁੰਚਦੀ। ਸਾਡੇ ਦੇਸ਼ ਦੇ ਵਿੱਚ, ਮੈਂ ਦੇਸ਼ ਦੀ ਗੱਲ ਕਰ ਰਿਹਾ ਅੱਜ ਸਾਥੀਓ, ਦੇਸ਼ ਦੇ ਵਿੱਚ ਜਦੋਂ ਤੋਂ ਭਾਜਪਾ ਦੀ ਸਰਕਾਰ ਬਣੀ ਹੈ, ਇਹਨਾਂ ਨੇ ਇੱਕ ਕੰਮ ਫੜਿਆ ਕਿ ਜਿਹੜਾ ਵੀ ਬੰਦਾ, ਜਿਹੜਾ ਵੀ ਉਹ ਐਮਪੀ ਹੈ, ਐਮਐਲਏ ਹੈ, ਚਾਹੇ ਉਹ ਸੀਐਮ ਹੈ, ਜਿਹੜਾ ਇਹਨਾਂ ਦੇ ਬੀਜੇਪੀ ਵਾਲਿਆਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਚਾਹੇ ਉਹ ਅੰਬਾਨੀ ਦੇ ਖਿਲਾਫ ਆਵਾਜ਼ ਉਠਾਉਂਦਾ, ਅਡਾਨੀ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹ ਇਹਨਾਂ ਨੂੰ ਭਾਜਪਾ ਵਾਲਿਆਂ ਨੂੰ ਸਵਾਲ ਪੁੱਛਦਾ ਹੈ, ਤਾਂ ਉਹਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਕਿਸ ਤਰੀਕੇ ਨਾਲ ਝੂਠੇ ਕੇਸ ਪਾ ਕੇ ਉਹਨਾਂ ਨੂੰ ਜਿਹੜਾ ਇਹਨਾਂ ਵੱਲੋਂ ਗ੍ਰਿਫਤਾਰ ਜਿਹੜਾ ਕੀਤਾ ਜਾ ਰਿਹਾ ਹੈ। ਅੱਜ ਇੱਕ ਬਹੁਤ ਹੀ ਵੱਡੇ ਮਾਮਲੇ ਦੀ ਪੋਲ ਜਿਹੜੀ ਖੁੱਲੀ ਹੈ। ਸੁਪਰੀਮ ਕੋਰਟ ਨੇ, ਦੇਸ਼ ਦੀ ਮਾਨਯੋਗ ਸਰਵ ਉੱਚ ਨਿਆਂਇਆਲਿਆ ਸੁਪਰੀਮ ਕੋਰਟ ਨੇ ਅੱਜ ਸੀਸਾ ਵਿਖਾਇਆ ਮੋਦੀ ਸਾਹਿਬ ਨੂੰ, ਇਹਨਾਂ ਦੀ ਈਡੀ ਨੂੰ ਤੇ ਇਹਨਾਂ ਦੇ ਏਜੀ ਨੂੰ। ਤੁਸੀਂ ਇਸ ਗੱਲ ਨੂੰ ਪੂਰਾ ਸੁਣਿਓ, ਤੁਹਾਨੂੰ ਗੱਲ ਸਮਝ ਆ ਜੂਗੀ ਕਿ ਕਿੰਨੀ ਬੇਸ਼ਰਮੀ ਅੱਜ ਇਹਨਾਂ ਨੂੰ ਫੀਲ ਹੋਈ ਹੋਊਗੀ, ਕਿੰਨੀ ਇਹਨਾਂ ਨੂੰ ਵੱਡੀ ਲਾਹਨਤ ਜਿਹੜੀ ਹੈ ਦੇਸ਼ ਦੀ ਸਰਵ ਉੱਚ ਨਿਆਂਇਆਲਿਆ ਸੁਪਰੀਮ ਕੋਰਟ ਨੇ ਅੱਜ ਪਾਈ ਹੈ, ਕਿੰਨੀ ਲਤਾੜ ਇਹਨਾਂ ਨੂੰ ਪਾਈ ਹੈ। ਤੇ ਇਹਨਾਂ ਨੇ ਬੇਸ਼ਰਮੀ ਧਾਰੀ ਹੋਈ ਸੀ, ਉੱਥੇ ਇਹਨਾਂ ਦੇ ਪਸੀਨਾ ਨਹੀਂ ਪੂੰਝਿਆ ਜਾ ਰਿਹਾ ਸੀ, ਇੰਨੀ ਬੇਸ਼ਰਮੀ ਇਹਨਾਂ ਨੇ ਅੱਜ ਧਾਰੀ ਹੋਈ ਸੀ। ਤਾਂ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਆਮ ਆਦਮੀ ਪਾਰਟੀ ਤੋਂ ਰਾਜ ਸਭਾ ਮੈਂਬਰ ਸੰਜੇ ਸਿੰਘ ਜੀ ਨੂੰ ਪਿਛਲੇ ਛੇ ਮਹੀਨਿਆਂ ਤੋਂ ਗ੍ਰਿਫਤਾਰ ਕੀਤਾ ਹੋਇਆ ਸੀ ਈਡੀ ਵੱਲੋਂ। ਕੇਂਦਰ ਦੀ ਜਾਂਚ ਏਜੰਸੀ ਈਡੀ ਵੱਲੋਂ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਸੀ। ਸੰਜੇ ਸਿੰਘ ਨੂੰ ਗ੍ਰਿਫਤਾਰ ਜਿਸ ਮਸਲੇ ਤੇ ਕੀਤਾ, ਉਹ ਮੈਂ ਸਾਰੀ ਗੱਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗਾ। ਆਮ ਆਦਮੀ ਪਾਰਟੀ ਦੇ ਚਾਰ ਵੱਡੇ ਨੇਤਾ ਈਡੀ ਵੱਲੋਂ ਹੁਣ ਤੱਕ ਗ੍ਰਿਫਤਾਰ ਕੀਤੇ ਹੋਏ ਆ। ਚਾਰਾਂ ਦਾ ਕੇਸ ਸੇਮ ਹੈ।
ਚਾਹੇ ਅਰਵਿੰਦ ਕੇਜਰੀਵਾਲ ਜੀ ਦਾ ਹੋਵੇ, ਚਾਹੇ ਮਨੀਸ਼ ਸਿਸੋਦੀਆ ਜੀ ਦਾ ਹੋਵੇ, ਚਾਹੇ ਸੰਜੇ ਸਿੰਘ ਜੀ ਦਾ ਹੋਵੇ, ਚਾਹੇ ਜਿਹੜੇ ਸਾਡੇ ਹੈਲਥ ਮਿਨਿਸਟਰ ਸਤਿੰਦਰ ਜੈਨ ਸੀ ਉਹਨਾਂ ਦਾ ਹੋਵੇ। ਤਾਂ ਆਪਾਂ ਅੱਜ ਸੰਜੇ ਸਿੰਘ ਜੀ ਵਾਲੇ ਕੇਸ ਤੇ ਅੱਜ ਗੱਲ ਕਰਦੇ ਹਾਂ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਸੀ ਈਡੀ ਨੇ। ਕਿਉਂ ਕੀਤਾ ਗ੍ਰਿਫਤਾਰ? ਇੱਕ ਬੰਦਾ ਦਿਨੇਸ਼ ਅਰੋੜਾ ਨਾਮ ਦਾ ਇੱਕ ਸ਼ਖਸ, ਜਿਹੜਾ ਈਡੀ ਨੇ ਉਸ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਸੀ, ਉਹ ਬੰਦਾ ਚਾਹੇ ਉਹ ਅੰਦਰ ਰਿਹਾ, ਅਰੈਸਟ ਰਿਹਾ, ਚਾਹੇ ਉਹ ਬਾਹਰ ਰਿਹਾ ਕਸਟਡੀ ਤੋਂ, ਜਿੰਨੀ ਦੇਰ ਉਹ ਬਾਹਰ ਰਿਹਾ ਉਹਦੇ ਤੋਂ ਦਸ ਵਾਰੀ ਈਡੀ ਨੇ ਬਿਆਨ ਲਏ। ਉਹਨਾਂ ਦਸ ਵਾਰੀ ਲਏ ਬਿਆਨਾਂ ਦੇ ਵਿੱਚ ਉਹਨੇ ਕਦੇ ਵੀ ਸੰਜੇ ਸਿੰਘ ਜੀ ਦਾ ਨਾਮ ਨਹੀਂ ਲਿਆ। ਉਸ ਬੰਦੇ ਨੂੰ ਵੀ ਟੌਰਚਰ ਕੀਤਾ ਜਾਂਦਾ ਹੈ, ਪਰੇਸ਼ਾਨ ਕੀਤਾ ਜਾਂਦਾ ਹੈ, ਧੱਕੇ ਦੇ ਨਾਲ ਉਹਦੇ ਤੋਂ ਬਿਆਨ ਦਵਾਇਆ ਜਾਂਦਾ ਹੈ। ਦਿਨੇਸ਼ ਅਰੋੜਾ ਦਸ ਬਿਆਨਾਂ 'ਚ ਸੰਜੇ ਸਿੰਘ ਜੀ ਦਾ ਨਾਮ ਨਹੀਂ ਲੈਂਦਾ। ਗਿਆਰ੍ਹਵੇਂ ਬਿਆਨ ਦੇ ਵਿੱਚ ਦਿਨੇਸ਼ ਅਰੋੜਾ ਕਹਿੰਦਾ ਹੈ ਕਿ ਮੈਂ ਮੇਰਾ ਇੱਕ ਆਦਮੀ ਸੀ, ਮੇਰਾ ਇੱਕ ਬੰਦਾ ਸੀ, ਉਹਨੇ ਸੰਜੇ ਸਿੰਘ ਦੇ ਕਿਸੇ ਬੰਦੇ ਨੂੰ ਇੱਕ ਕਰੋੜ ਰੁਪਈਆ ਦਿੱਤਾ। ਤੁਸੀਂ ਹੈਰਾਨ ਹੋ ਜਾਓਗੇ ਕਿ ਉਸ ਬੰਦੇ ਵੱਲੋਂ, ਦਿਨੇਸ਼ ਅਰੋੜੇ ਵੱਲੋਂ, ਜਿਹਦੇ ਵੱਲੋਂ ਗਿਆਰਾਂ ਬਿਆਨ ਦਿੱਤੇ ਜਾਂਦੇ ਆ, ਦਸ ਬਿਆਨਾਂ 'ਚੋਂ ਸੰਜੇ ਸਿੰਘ ਜੀ ਦਾ ਨਾਮ ਨਹੀਂ ਲੈਂਦਾ, ਗਿਆਰ੍ਹਵੇਂ ਬਿਆਨ 'ਚੋਂ ਕਹਿੰਦਾ ਹੈ ਕਿ ਮੇਰੇ ਇੱਕ ਬੰਦੇ ਨੇ ਸੰਜੇ ਸਿੰਘ ਦੇ ਇੱਕ ਬੰਦੇ ਨੂੰ ਇੱਕ ਕਰੋੜ ਰੁਪਈਆ ਦਿੱਤਾ। ਇਸ ਕੱਲੀ ਇਸ ਗੱਲ ਤੇ, ਕੱਲੀ ਇਸ ਗਵਾਹੀ ਤੇ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਛੇ ਮਹੀਨੇ ਤੱਕ ਇਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ। ਅੱਜ ਮਾਨਯੋਗ ਸੁਪਰੀਮ ਕੋਰਟ ਜੀ ਦੇ ਵਿੱਚ ਜਿਹੜੀ ਇਹਨਾਂ ਦੀ ਸੁਣਵਾਈ ਹੋਈ, ਇਸ ਮਸਲੇ ਦੀ ਸੁਣਵਾਈ ਹੋਈ, ਤਾਂ ਸੁਪਰੀਮ ਕੋਰਟ ਨੇ ਅੱਜ ਜਿਹੜੀਆਂ ਲਾਹਨਤਾਂ ਇਹਨਾਂ ਦੇ ਇਹਨਾਂ ਨੂੰ ਪਾਈਆਂ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਚਾਹੇ ਇਹਨਾਂ ਦੀ ਜਾਂਚ ਏਜੰਸੀ ਈਡੀ ਹੋਵੇ, ਤੁਸੀਂ ਹੈਰਾਨ ਹੋ ਜਾਓਗੇ। ਤਾਂ ਸਭ ਤੋਂ ਪਹਿਲੀ ਜਿਹੜੀ ਗੱਲ ਸੁਪਰੀਮ ਕੋਰਟ ਨੇ ਪੁੱਛੀ ਕਿ ਦਸ ਵਾਰ ਤੁਸੀਂ ਇੱਕ ਬੰਦੇ ਦੇ ਗਿਆਰਾਂ ਵਾਰ ਬਿਆਨ ਲੈਂਦੇ ਹੋ। ਈਡੀ ਨੂੰ ਇਹ ਸੁਪਰੀਮ ਕੋਰਟ ਵੱਲੋਂ ਕਿਹਾ ਜਾਂਦਾ ਹੈ ਕਿ ਇੱਕ ਬੰਦੇ ਦੇ ਤੁਸੀਂ ਗਿਆਰਾਂ ਵਾਰ ਬਿਆਨ ਲੈਂਦੇ ਹੋ, ਦਸ ਵਾਰ ਲਏ ਹੋਏ ਬਿਆਨਾਂ ਨੂੰ ਤੁਸੀਂ ਰਿਕਾਰਡ ਤੇ ਨਹੀਂ ਲੈਂਦੇ, ਉਹਨਾਂ ਨੂੰ ਕੂੜੇ ਦੇ ਢੇਰ 'ਚ ਸੁੱਟ ਦਿੰਦੇ ਹੋ, ਤੇ ਇੱਕ ਵਾਰੀ ਲਏ ਹੋਏ ਬਿਆਨਾਂ ਦੇ ਆਧਾਰ ਤੇ ਤੁਸੀਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲੈਂਦੇ ਹੋ। ਤਾਂ ਈਡੀ ਦੇ ਕੋਲ ਕੋਈ ਜਵਾਬ ਨਹੀਂ ਸੀ ਕਿ ਉਹ ਦਸ ਵਾਰੀ ਦੇ ਬਿਆਨ ਰਿਕਾਰਡ ਤੇ ਕਿਉਂ ਨਹੀਂ ਲਏ। ਦੂਜੀ ਗੱਲ ਸੁਪਰੀਮ ਕੋਰਟ ਨੇ ਇਹ ਪੁੱਛੀ ਕਿ ਤੁਸੀਂ ਜਿਸ ਆਧਾਰ ਤੇ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਹੈ, P M L A, Prevention of Money Laundering Act, ਇਸ ਤੁਸੀਂ ਪੀ ਐਮ ਐਲ ਏ ਦੇ ਆਧਾਰ ਤੇ ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਹੈ ਮਨੀ ਲਾਂਡਰਿੰਗ ਐਕਟ ਦੇ ਵਿੱਚ, ਤਾਂ ਸੁਪਰੀਮ ਕੋਰਟ ਪੁੱਛਦਾ ਹੈ ਕਿ ਤੁਹਾਨੂੰ ਕੋਈ ਪੈਸਾ ਬਰਾਮਦ ਹੋਇਆ, ਪੈਸੇ ਦਾ ਲੈਣ ਦੇਣ ਹੋਇਆ, ਕਿਤੇ ਤੁਹਾਨੂੰ ਉਹ ਪੈਸਾ ਮਿਲਿਆ ਕਿਤੋਂ?
ਤਾਂ ਈਡੀ ਦੇ ਕੋਲ ਕੋਈ ਵੀ ਜਵਾਬ ਨਹੀਂ ਸੀ, ਮੂੰਹ ਥੱਲੇ ਕੀਤੇ ਹੋਏ ਸੀ ਇਹਨਾਂ ਦੇ ਏਜੀ ਨੇ ਤੇ ਏਜੰਸੀ ਨੇ। ਇਸ ਤੋਂ ਵੀ ਬਾਅਦ ਜਦੋਂ ਸੁਪਰੀਮ ਕੋਰਟ ਨੇ ਇਹਨਾਂ ਦੇ ਮੂੰਹ ਤੇ ਇੱਕ ਬਹੁਤ ਤਕੜੀ ਚਪੇੜ ਮਾਰੀ, ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿਹਾ ਜਾਂਦਾ ਹੈ ਇਸ ਮਸਲੇ ਦੇ ਵਿੱਚ, ਜੇ ਮੈਂ ਹਿੰਦੀ 'ਚ ਵੀ ਪੜ੍ਹ ਕੇ ਸੁਣਾਵਾਂ ਤਾਂ ਉਹ ਕਹਿੰਦੇ ਆ ਕਿ ਅਗਰ ਹਮਨੇ ਆਰਡਰ ਮੇਂ ਲਿਖ ਦਿਆ, ਇਹ ਮਾਨਯੋਗ ਸੁਪਰੀਮ ਕੋਰਟ ਕਹਿ ਰਹੀ ਹੈ ਈਡੀ ਨੂੰ ਤੇ ਏਜੀ ਨੂੰ ਕਿ ਅਗਰ ਹਮਨੇ ਆਰਡਰ ਮੇਂ ਲਿਖ ਦਿਆ ਕਿ ਸੰਜੇ ਸਿੰਘ ਕੇ ਖਿਲਾਫ ਕੋਈ ਕੇਸ ਨਹੀਂ ਬਣਤਾ तो आपके लिए नुकसानदायक होगा। ਐਡੀ ਵੱਡੀ ਚਪੇੜ ਜਿਹੜੀ ਅੱਜ ਸੁਪਰੀਮ ਕੋਰਟ ਨੇ ਈਡੀ ਨੂੰ, ਇਹਨਾਂ ਦੀ ਜਾਂਚ ਏਜੰਸੀ ਨੂੰ, ਕੇਂਦਰ ਸਰਕਾਰ ਦੀ ਨੂੰ ਅੱਜ ਮਾਰੀ। ਦੁਬਾਰਾ ਫਿਰ ਪੜ੍ਹ ਕੇ ਸੁਣਾ ਦਿੰਨਾ, ਸੁਪਰੀਮ ਕੋਰਟ ਵੱਲੋਂ ਕਿਹਾ ਜਾਂਦਾ ਹੈ ਕਿ ਅਗਰ ਹਮਨੇ ਆਰਡਰ ਮੇਂ ਲਿਖ ਦਿਆ ਕਿ ਸੰਜੇ ਸਿੰਘ ਕੇ ਖਿਲਾਫ ਕੋਈ ਕੇਸ ਨਹੀਂ ਬਣਤਾ तो आपके लिए नुकसानदायक होगा। ਇਸ ਤੋਂ ਬਾਅਦ ਹੁੰਦਾ ਕੀ ਹੈ? ਇਹਨਾਂ ਦੇ ਪਸੀਨੇ ਛੁੱਟ ਜਾਂਦੇ ਆ ਸਾਥੀਓ, ਈਡੀ ਦੇ ਤੇ ਇਹਨਾਂ ਦੇ ਏਜੀ ਦੇ। ਉਸ ਤੋਂ ਬਾਅਦ ਇੱਕ ਮਿੰਟ ਲਾਉਂਦੇ ਆ, ਇੱਕ ਮਿੰਟ ਇਹ ਕਹਿੰਦੇ ਆ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਸੰਜੇ ਸਿੰਘ ਨੂੰ ਬੇਲ ਦੇ ਦਿਓ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਇੱਕ ਬੰਦੇ ਨੂੰ ਬਿਨਾਂ ਬੇਗੁਨਾਹ ਹੁੰਦੇ ਹੋਏ, ਹੁਣ ਮੈਂ ਬੇਗੁਨਾਹ ਸ਼ਬਦ ਕਿਉਂ ਵਰਤ ਰਿਹਾ ਇਹ ਵੀ ਤੁਹਾਨੂੰ ਸਮਝਾਵਾਂਗਾ। ਇੱਕ ਬੇਗੁਨਾਹ ਬੰਦੇ ਨੂੰ ਸਿਰਫ ਉਹਦੀ ਆਵਾਜ਼ ਬੰਦ ਕਰਨ ਵਾਸਤੇ, ਕਿਉਂਕਿ ਸੰਜੇ ਸਿੰਘ ਜੀ ਵਾਰ-ਵਾਰ ਆਵਾਜ਼ ਉਠਾਉਂਦੇ ਸੀ ਅੰਬਾਨੀਆਂ ਦੇ ਖਿਲਾਫ, ਅਡਾਨੀਆਂ ਦੇ ਖਿਲਾਫ ਉਹਨਾਂ ਨੇ ਵਾਰ-ਵਾਰ ਆਵਾਜ਼ ਉਠਾਈ, ਕਿਉਂਕਿ ਉਹ ਮੋਦੀ ਸਾਹਿਬ ਦੇ ਮਿੱਤਰ ਹੈ, ਇਹਨਾਂ ਦੇ ਦੋਸਤ ਹੈ, ਇਹਨਾਂ ਨੂੰ ਉਹਨਾਂ ਨੇ ਪਾਲਿਆ ਹੋਇਆ ਹੈ, ਉਹਨਾਂ ਦੇ ਲੋਨ ਮਾਫ ਕੀਤੇ ਜਾ ਰਹੇ ਆ। ਇਹ ਵਾਰ-ਵਾਰ ਆਵਾਜ਼ ਜਿਹੜੀ ਹੈ ਰਾਜ ਸਭਾ ਦੇ ਵਿੱਚ ਸੰਜੇ ਸਿੰਘ ਜੀ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਉਠਾਈ। ਤਾਂ ਆਪਦੇ ਦੋਸਤਾਂ ਨੂੰ ਬਚਾਉਣ ਵਾਸਤੇ ਮੋਦੀ ਸਾਹਿਬ ਨੇ ਸੰਜੇ ਸਿੰਘ ਜੀ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਈਡੀ ਦੇ ਜ਼ਰੀਏ ਬੇਗੁਨਾਹ ਹੁੰਦੇ ਹੋਏ ਵੀ ਉਹਨਾਂ ਨੂੰ ਛੇ ਮਹੀਨੇ ਅੰਦਰ ਰੱਖਿਆ। ਹੁਣ ਮੈਂ ਬੇਗੁਨਾਹ ਕਿਉਂ ਕਹਿ ਰਿਹਾ, ਇਹ ਸ਼ਬਦ ਕਿਉਂ ਵਰਤ ਰਿਹਾ? ਜਿਹੜਾ P M L A, Prevention of Money Laundering Act, ਇਸ ਐਕਟ ਦਾ ਜਿਹੜਾ ਸੈਕਸ਼ਨ ਪੰਤਾਲੀ ਹੈ, ਉਹ ਕਹਿੰਦੇ ਆ ਵੀ ਇਸ ਐਕਟ ਦੇ ਵਿੱਚ ਉਦੋਂ ਹੀ ਜ਼ਮਾਨਤ ਮਿਲ ਸਕਦੀ ਹੈ ਜਦੋਂ ਕੋਰਟ ਨੂੰ ਲੱਗੇ ਕਿ ਜਿਸ ਬੰਦੇ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਉਹ ਬੇਗੁਨਾਹ ਹੈ, ਉਹਦਾ ਕੋਈ ਕਸੂਰ ਨਹੀਂ, ਫਿਰ ਹੀ ਸੁਪਰੀਮ ਕੋਰਟ ਵੱਲੋਂ ਜਿਹੜੀ ਹੈ ਉਹ ਜ਼ਮਾਨਤ ਦਿੱਤੀ ਜਾਂਦੀ ਹੈ। ਇਹ ਸੈਕਸ਼ਨ ਪੰਤਾਲੀ ਹੈ P M L A act ਦਾ, ਇਹਨੂੰ ਭਾਵੇਂ ਸਾਰੇ ਭਰਾ ਗੂਗਲ ਤੇ ਸਰਚ ਕਰਕੇ ਪੜ੍ਹ ਲਿਓ। ਉਹਦੇ ਵਿੱਚ ਇਹੀ ਲਿਖਿਆ ਹੈ ਕਿ ਜੇ ਬੰਦਾ ਬੇਗੁਨਾਹ ਲੱਗਦਾ ਹੈ ਕੋਰਟ ਨੂੰ, ਫਿਰ ਹੀ ਉਹਨੂੰ ਜ਼ਮਾਨਤ ਦਿੱਤੀ ਜਾਂਦੀ ਹੈ। ਤਾਂ ਦੇਖੋ ਕਿੱਡੀ ਵੱਡੀ ਬੇਸ਼ਰਮੀ ਹੈ। ਤੁਸੀਂ ਇਹ ਸਮਝ ਸਕਦੇ ਹੋ ਕਿ ਕੋਰਟ ਨੇ ਸੰਜੇ ਸਿੰਘ ਜੀ ਨੂੰ ਬੇਗੁਨਾਹ ਮੰਨਦੇ ਹੋਏ ਅੱਜ ਛੇ ਮਹੀਨੇ ਬਾਅਦ ਉਹ ਮਸਲਾ ਮਾਨਯੋਗ ਸੁਪਰੀਮ ਕੋਰਟ ਤੱਕ ਪਹੁੰਚਿਆ ਤੇ ਸਾਡੇ ਦੇਸ਼ ਦੀ ਸਰਵ ਉੱਚ ਨਿਆਂਇਆਲਿਆ ਨੇ, ਅਦਾਲਤ ਨੇ ਸੰਜੇ ਸਿੰਘ ਜੀ ਨੂੰ ਜਿਹੜਾ ਜ਼ਮਾਨਤ ਦੇ ਦਿੱਤੀ। ਹੁਣ ਇੱਕ ਹੋਰ ਇਹ ਪੂਰਾ ਮਸਲਾ ਸੀ ਸੰਜੇ ਸਿੰਘ ਜੀ ਦੇ ਖਿਲਾਫ ਜਿਹੜਾ ਇਹਨਾਂ ਨੇ ਬਣਾਇਆ, ਝੂਠੀ ਕਹਾਣੀ ਘੜੀ ਗਈ। ਸੇਮ ਕਹਾਣੀ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਘੜੀ ਗਈ, ਸੇਮ ਕਹਾਣੀ ਮਨੀਸ਼ ਸਿਸੋਦੀਆ ਜੀ ਦੇ ਖਿਲਾਫ ਘੜੀ ਗਈ, ਕਿਉਂਕਿ ਇਹ ਸਾਰੇ ਦਾ ਸਾਰਾ ਕੇਸ ਐਕਸਾਈਜ਼ ਪਾਲਿਸੀ ਜਿਹੜੀ ਦਿੱਲੀ ਵਾਲੀ ਹੈ ਉਹਦੇ ਤੇ ਹੀ ਸਾਰੇ ਦਾ ਸਾਰਾ ਕੇਸ ਬਣਾਇਆ ਗਿਆ। ਕਿਸੇ ਦੇ ਕੋਲੋਂ ਵੀ ਕੋਈ ਇੱਕ ਪੈਸਾ ਬਰਾਮਦ ਨਹੀਂ ਹੋਇਆ, ਨਾ ਹੀ ਕਿਤੋਂ ਪੈਸਿਆਂ ਦੇ ਲੈਣ ਦੇਣ ਬਾਰੇ ਕੋਈ ਵੀ ਜਿਹੜੀ ਡਿਟੇਲ ਹੈ ਕਿਤੇ ਮਿਲੀ। ਸਿਰਫ ਤੇ ਸਿਰਫ ਝੂਠੀ ਗ੍ਰਿਫਤਾਰੀ ਕਰਕੇ, ਸਿਰਫ ਤੇ ਸਿਰਫ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਸਾਰੀ ਜਿਹੜੀ ਖੇਡ ਹੈ ਉਹ ਰਚੀ ਗਈ ਹੈ। ਤਾਂ ਸਾਥੀਓ, ਇਹਦੇ ਵਿੱਚ ਅਗਲੀ ਜਿਹੜੀ ਗੱਲ ਹੈ, ਸ਼ਗੁਨ ਭੁਜਵਲ ਨਾਮ ਦਾ ਇੱਕ ਕਾਂਗਰਸ ਦਾ ਨੇਤਾ ਸੀ, ਸ਼ਾਇਦ ਇਹ ਡਿਪਟੀ ਸੀਐਮ ਵੀ ਰਹੇ ਸੀ ਮਹਾਰਾਸ਼ਟਰ ਦੇ, ਸ਼ਗੁਨ ਭੁਜਵਲ। ਇਹ ਬੰਦਾ ਬੀਜੇਪੀ ਵੱਲੋਂ ਹੀ ਇਹਨੂੰ ਗੁਨਾਹਗਾਰ ਸਾਬਤ ਕੀਤਾ ਜਾਂਦਾ ਕੋਰਟ ਦੇ ਵਿੱਚ। ਇਹ ਬੰਦਾ ਇੱਕ ਸਾਲ ਦੇ ਲਗਭਗ ਅੰਦਰ ਰਹਿੰਦਾ ਹੈ। ਇਹ ਵੀ ਅੱਜ ਦੀ ਖਬਰ ਹੈ, ਮੈਂ ਤੁਹਾਨੂੰ ਦੱਸ ਰਿਹਾ ਸਾਥੀਓ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਤਾਂ ਇਹ ਬੰਦਾ ਅੰਦਰ ਰਹਿੰਦਾ ਹੈ ਇੱਕ ਸਾਲ ਲਗਭਗ। ਉਸ ਤੋਂ ਬਾਅਦ ਇਹਦੀ ਗੱਲਬਾਤ ਇਸ ਸ਼ਗਨ ਭੁਜਵਲ ਦੀ ਹੁੰਦੀ ਹੈ ਭਾਜਪਾ ਵਾਲਿਆਂ ਨਾਲ, ਜਿਹੜੀ ਵਾਸ਼ਿੰਗ ਮਸ਼ੀਨ ਹੈ, ਜਿਹੜੇ ਸਾਰੇ ਕ੍ਰਾਈਮ ਸਾਫ਼ ਕਰਕੇ ਬੰਦੇ ਨੂੰ ਸਾਫ਼ ਸੁਥਰਾ ਕਰਕੇ ਐ ਸਾਫ਼ ਕਰਕੇ ਪ੍ਰਗਟ ਕਰ ਦਿੰਦੀ ਹੈ। ਇਹ ਵਾਸ਼ਿੰਗ ਮਸ਼ੀਨ ਹੈ ਜਿਹੜੀ ਬੀਜੇਪੀ ਕੋਲ। ਫਿਰ ਇਹਦੀ ਗੱਲ ਹੁੰਦੀ ਹੈ ਬੀਜੇਪੀ ਨਾਲ। ਉਸ ਤੋਂ ਬਾਅਦ ਇਹਨੂੰ ਬੇਲ ਵੀ ਮਿਲ ਜਾਂਦੀ ਹੈ, ਇਹਨੂੰ ਭਾਜਪਾ ਵੀ ਜੁਆਇਨ ਕਰਾ ਲਈ ਜਾਂਦੀ ਹੈ ਤੇ ਇਹਦਾ ਕੇਸ ਕਿਤੇ ਨਾ ਕਿਤੇ ਰਫਾ ਦਫਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾਂਦੀ ਹੈ ਸ਼ਗਨ ਭੁਜਵਲ ਦੀ। ਅੱਜ ਕੱਲ ਇਹ ਬੰਦਾ ਬੀਜੇਪੀ 'ਚ ਹੈ। ਤਾਂ ਅੱਜ ਇਹਦੇ ਖਿਲਾਫ ਵੀ ਜਿਹੜਾ ਡਿਸੀਜਨ ਹੈ ਮਾਨਯੋਗ ਹਾਈ ਕੋਰਟ ਦਾ ਆਇਆ, ਇਹਦਾ ਕੇਸ ਮਾਨਯੋਗ ਹਾਈ ਕੋਰਟ ਵੱਲੋਂ ਦੁਬਾਰਾ ਅੱਜ ਰੀਓਪਨ ਕੀਤਾ ਗਿਆ ਤੇ ਇਹਨੂੰ ਜਿਹੜੀ ਸਮਨਿੰਗ ਹੈ ਉਹ ਅੱਜ ਦੁਬਾਰਾ ਹੋਈ ਹੈ, ਕਿਉਂਕਿ ਇਹ ਇੱਕ ਗਿਲਟੀ ਬੰਦਾ ਸੀ ਜਿਹਨੂੰ ਭਾਜਪਾ ਨੇ ਆਪਣੇ 'ਚ ਸ਼ਾਮਲ ਕਰ ਲਿਆ ਆਪਣੇ ਸਿਆਸੀ ਫਾਇਦੇ ਲਈ, ਉਹਨੂੰ ਗੁਨਾਹਗਾਰ ਹੁੰਦੇ ਹੋਏ ਵੀ ਉਹਨੂੰ ਬੇਗੁਨਾਹ ਸਾਬਤ ਕਰਕੇ ਆਪਣੇ 'ਚ ਸ਼ਾਮਲ ਕਰ ਲਿਆ। ਪਰ ਇਹ ਵੀ ਮਾਨਯੋਗ ਹਾਈ ਕੋਰਟ ਵੱਲੋਂ ਇਹਨੂੰ ਅੱਜ ਸਮਨਿੰਗ ਕਰਕੇ ਦੁਬਾਰਾ ਜਿਹੜਾ ਹੈ ਇਹਦਾ ਕੇਸ ਜਿਹੜਾ ਰੀਓਪਨ ਕੀਤਾ ਗਿਆ। ਤਾਂ ਸਾਥੀਓ, ਇਹ ਪੂਰਾ ਮਾਮਲਾ ਹੈ। ਐਦਾਂ ਦੇ ਝੂਠੇ ਮਾਮਲੇ ਬਣਾ ਕੇ ਜਿਹੜੇ ਵੀ ਲੋਕ ਇਹਨਾਂ ਦੇ ਖਿਲਾਫ ਬੋਲਦੇ ਐ, ਭਾਜਪਾ ਵਾਲਿਆਂ ਦੇ ਖਿਲਾਫ, ਉਹਨਾਂ ਦੀ ਆਵਾਜ਼ ਨੂੰ ਕੁਚਲਣ ਦੇ ਲਈ, ਦੱਬਣ ਦੇ ਲਈ ਇਹ ਸਾਰੀ ਦੀ ਸਾਰੀ ਕਹਾਣੀ ਜਿਹੜੀ ਬਣਾਈ ਗਈ ਹੈ। ਤਾਂ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਵੱਡਾ ਫੈਸਲਾ ਸੁਣਾਇਆ ਤੇ ਅੱਜ ਇਹ ਸਾਰੇ ਦੇਸ਼ ਨੂੰ ਪਤਾ ਲੱਗ ਗਿਆ ਹੋਊਗਾ ਕਿ ਕਿਉਂਕਿ ਬਹੁਤ ਕਰਾਰੀ ਚਪੇੜ ਜਿਹੜੀ ਹੈ ਉਹ ਇਹਨਾਂ ਦੀਆਂ ਏਜੰਸੀਆਂ ਦੇ ਮੂੰਹ ਤੇ ਵੱਜੀ ਹੈ, ਏਜੀ ਦੇ ਮੂੰਹ ਤੇ ਵੱਜੀ ਹੈ। ਤਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਤੋਂ ਇੰਨਾ ਡਰ ਹੈ, ਇਹਨਾਂ ਨੂੰ ਮਨੀਸ਼ ਸਿਸੋਦੀਆ ਜੀ ਤੋਂ ਇੰਨਾ ਡਰ ਹੈ, ਇਹਨਾਂ ਨੂੰ ਸੰਜੇ ਸਿੰਘ ਜੀ ਤੋਂ ਇੰਨਾ ਡਰ ਹੈ, ਇਹਨਾਂ ਨੂੰ ਸਤਿੰਦਰ ਜੈਨ ਜੀ ਤੋਂ ਇੰਨਾ ਡਰ ਹੈ ਕਿ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਜਿਹੜਾ ਬੰਦ ਕਰਨ ਵਾਸਤੇ ਇਹਨਾਂ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਰੱਖਿਆ ਬਿਨਾਂ ਕਿਸੇ ਗੱਲ ਤੋਂ। ਮੈਨੂੰ ਉਮੀਦ ਹੈ ਕਿਉਂਕਿ ਕੱਲ ਸ਼ਾਇਦ ਕੱਲ ਵੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੇ ਕੇਸ ਦੀ ਜਿਹੜੀ ਸੁਣਵਾਈ ਹੈ, ਤੇ ਮੈਨੂੰ ਉਮੀਦ ਹੈ ਕਿਉਂਕਿ ਜੋ ਅੱਜ ਜੱਜਮੈਂਟ ਆਈ ਹੈ ਬੜੀ ਇੰਪੋਰਟੈਂਟ ਹੈ, ਕਿਉਂਕਿ ਇਹਦੇ ਵਿੱਚ ਜੱਜ ਸਾਹਿਬ ਨੇ ਇਸੇ ਗੱਲ ਤੇ ਜ਼ੋਰ ਦਿੱਤਾ ਕਿ ਜੇ ਕਿਉਂਕਿ ਬੇਲ ਨਾ ਹੋਣ ਦਾ ਇੱਕ ਕਾਰਨ ਹੈ, ਸਾਰੇ ਸਾਥੀਆਂ ਨੂੰ ਮੈਂ ਉਸ ਦਿਨ ਵੀ ਬਰੀਫ ਕਰਿਆ ਸੀ, ਬੇਲ ਨਾ ਹੋਣ ਦਾ ਇੱਕੋ ਇੱਕ ਕਾਰਨ ਹੈ ਕਿ ਜਿਹੜੀ ਪੀ ਐਮ ਐਲ ਏ ਜਿਹੜਾ ਐਕਟ ਇਹਨਾਂ ਨੇ ਲਾਇਆ ਹੋਇਆ ਹੈ, ਤਾਂ ਉਹਦੇ ਵਿੱਚ ਪੈਸਿਆਂ ਦੀ ਰਿਕਵਰੀ ਹੋਣੀ ਬਹੁਤ ਜ਼ਰੂਰੀ ਹੈ। ਤਾਂ ਕਿਸੇ ਕੋਲੋਂ ਵੀ ਪੈਸੇ ਦੀ ਰਿਕਵਰੀ ਨਹੀਂ ਹੋਈ, ਕਿਸੇ ਵੀ ਕੇਸ 'ਚ ਨਹੀਂ ਹੋਈ। ਤਾਂ ਉਹੀ ਅੱਜ ਜਿਹੜੀ ਸੁਪਰੀਮ ਕੋਰਟ ਦੀ ਕਾਪੀ ਹੈ ਉਹੀ ਮੈਨੂੰ ਲੱਗਦਾ ਹਾਈ ਕੋਰਟ 'ਚ ਲੱਗ ਜਾਣੀ, ਤੇ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਜਿਹੜੀ ਬੇਲ ਜਲਦ ਮਿਲ ਜਾਣੀ ਹੈ ਤੇ ਬਾਕੀ ਨੇਤਾਵਾਂ ਨੂੰ ਵੀ ਬੇਲ ਮਿਲ ਜਾਣੀ ਹੈ। ਤਾਂ ਇਹਨਾਂ ਵਾਸਤੇ ਬਹੁਤ ਸ਼ਰਮਨਾਕ ਹੈ ਭਾਜਪਾ ਵਾਸਤੇ ਕਿ ਇਹ ਕਿਸ ਤਰ੍ਹਾਂ ਲੋਕਤੰਤਰ ਦੀ ਹੱਤਿਆ ਕਰ ਰਹੇ ਹੈ ਤੇ ਜਿਹੜੇ ਇੱਕ ਚੁਣੇ ਹੋਏ ਮੁੱਖ ਮੰਤਰੀਆਂ ਨੂੰ ਫੜ ਫੜ ਕੇ ਅੰਦਰ ਦੇ ਰਹੇ ਹੈ, ਸਿਰਫ ਉਹਨਾਂ ਦੀ ਆਵਾਜ਼ ਬੰਦ ਕਰਨਾ, ਸਿਰਫ ਪਾਰਲੀਮੈਂਟ ਚੋਣਾਂ ਜਿੱਤਣ ਵਾਸਤੇ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ, ਸਾਡੇ ਦੇਸ਼ ਦੇ ਵਿੱਚ ਸਾਡੀ ਜਿਹੜੀ ਮਾਨਯੋਗ ਸਰਵ ਉੱਚ ਨਿਆਂਇਆਲਿਆ ਹੈ, ਅਦਾਲਤ ਹੈ, ਉਹਦੇ ਵੱਲੋਂ ਜਿਹੜਾ ਹੈ ਨਿਆਂ ਕੀਤਾ ਗਿਆ, ਬਹੁਤ ਖੁਸ਼ੀ ਹੈ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਜਿੰਨੇ ਵੀ ਵੀਰ ਭੈਣਾਂ ਭਰਾ ਸਾਡੇ ਨਾਲ ਲਾਈਵ 'ਚ ਜੁੜੇ, ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਤੱਕ ਸੱਚ ਦੀ ਆਵਾਜ਼ ਪਹੁੰਚ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਸੱਚ ਕੀ ਹੈ, ਝੂਠ ਕੀ ਹੈ। ਇੱਕ ਸਾਡੇ ਵੀ ਹੈਗਾ ਇਨਕਲਾਬੀ ਇੱਥੇ ਪੰਜਾਬ 'ਚ, ਜਿਹੜਾ ਆਪਦੇ ਆਪ ਨੂੰ ਤਾਂ ਕਹਿੰਦਾ ਜੀ ਮੈਂ ਤਾਂ ਸਹੀ ਹਾਂ, ਜੇ ਉਹਦੇ ਤੇ ਕੋਈ ਗੱਲ ਬਣ ਜੇ। ਹੋਰ ਕੋਈ ਵੀ ਬੰਦਾ ਹੋਵੇ, ਕੇਸ ਹਾਲੇ ਇਨੀਸ਼ੀਅਲ ਸਟੇਟ 'ਚ ਹੋਵੇ, ਉਹਦੀ ਜਾਂਚ ਵੀ ਨਾ ਹੋਈ ਹੋਵੇ, ਦੂਜਿਆਂ ਨੂੰ ਉਹ ਮਿੰਟ 'ਚ ਸਰਟੀਫਿਕੇਟ ਵੰਡ ਦਿੰਦਾ ਵੀ ਉਹ ਤਾਂ ਜੀ ਗੁਨੇਗਾਰ ਹੀ ਹੈ, ਉਹ ਤਾਂ ਦੋਸ਼ੀ ਹੈ। ਉਹ ਬੜਾ ਆਪਦੇ ਆਪ 'ਚ ਬੋਲਦਾ। ਤਾਂ ਉਹਨੂੰ ਵੀ ਮੇਰੀ ਬੇਨਤੀ ਹੈ ਵੀ ਥੋੜਾ ਬਹੁਤਾ ਤੂੰ ਬਹੁਤ ਸਿਆਣਾ ਬੰਦਾ ਹੈ, ਤੈਨੂੰ ਬੜੀ ਸਮਝ ਹੈ, ਪਰ ਥੋੜਾ ਬਹੁਤਾ ਸਿਆਣਾ ਬਣਿਆ ਕਰ, ਐਵੇਂ ਲੈ ਕੇ ਮੀਡੀਆ ਬਹਿ ਜਾਂਦਾ, ਕੋਈ ਮਾੜੀ ਮੋਟੀ ਤੂੰ ਵੀ ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰ ਲਿਆ ਕਰ। ਉਹਨੂੰ ਪਤਾ ਲੱਗ ਗਿਆ ਹੋਣਾ ਵੱਡੇ ਇਨਕਲਾਬੀ ਨੂੰ। ਸੋ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਭੈਣਾਂ ਭਰਾ ਸਾਡੇ ਨਾਲ ਜੁੜੇ, ਸਾਰਿਆਂ ਦਾ ਧੰਨਵਾਦ।